Lal Loak Dhara channel ਸੁਰਾਂ ਦੇ ਸਮਰਾਟ, ਕੀਰਤਨ ਦੇ ਧਨੀ, ਮਿੱਠ ਬੋਲੜੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਨੂੰ ਭਾਰਤ ਸਰਕਾਰ ਵੱਲੋਂ ਮਿਲੇ ਮਾਨ ਸਨਮਾਨ ਲਈ ਵਧਾਈ ਦਿੰਦਾ ਹੈ। ਆਪ ਸਭ ਜਾਣਦੇ ਹੋ ਕਿ ਹਾਲ ਹੀ ਵਿੱਚ ਉਹਨਾਂ ਨੂੰ ਕੀਰਤਨ ਦੇ ਖੇਤਰ ਵਿੱਚ, ਭਗਤੀ ਸੰਗੀਤ ਦੇ ਖੇਤਰ ਵਿੱਚ ਪਾਏ ਵਡਮੁੱਲੇ ਯੋਗਦਾਨ ਲਈ ਭਾਰਤ ਸਰਕਾਰ ਨੇ ਪਦਮ ਸ਼੍ਰੀ ਦੇ ਸਨਮਾਨਜਨਕ ਚਿੰਨ੍ਹ ਦੇ ਨਾਲ ਸਨਮਾਨਿਤ ਕੀਤਾ ਹੈ। ਆਪ ਸਭ ਜਾਣਦੇ ਹੋ, 4 ਦਹਾਕੇ ਤੋਂ ਪਹਿਲਾਂ ਦਾ ਸਮਾਂ, ਜਦੋਂ ਘਰਾਂ ਵਿੱਚ ਟੇਪ ਰਿਕਾਰਡਰ ਵੱਜਦੇ ਸਨ, ਅੰਮ੍ਰਿਤ ਵੇਲੇ ਤੇ ਆਥਣ ਵੇਲੇ ਪਿੰਡਾਂ ਦੀਆਂ ਫਿਜ਼ਾਵਾਂ ਦੇ ਵਿੱਚ ਭਾਈ ਸਾਹਿਬ ਵੱਲੋਂ ਆਪਣੀ ਮਾਖਿਓਂ ਮਿੱਠੀ ਆਵਾਜ਼ ਦੇ ਵਿੱਚ ਗਾਏ ਗਏ ਸ਼ਬਦ "ਗੱਲੀਂ ਜੋਗ ਨਾ ਹੋਈ" ਸਾਡੇ ਕੰਨਾਂ ਵਿੱਚ ਰਸ ਘੋਲਦੇ ਸਨ ਔਰ ਉਹਨਾਂ ਸ਼ਬਦਾਂ ਨੂੰ ਸੁਣ ਕੇ ਸਾਡੀਆਂ ਅੱਖਾਂ ਮੁੰਦ ਹੋ ਜਾਂਦੀਆਂ ਸਨ ਤੇ ਧਿਆਨ ਆਪ ਮੁਹਾਰੇ ਰੱਬ ਨਾਲ ਜੁੜ ਜਾਂਦਾ ਸੀ। ਭਾਈ ਸਾਹਿਬ ਦੀ ਪ੍ਰਾਪਤੀ ਇਹ ਵੀ ਹੈ ਕਿ ਉਹਨਾਂ ਨੇ ਪਿਛਲੇ 4 ਦਹਾਕਿਆਂ ਦੇ ਵਿੱਚ 700 ਦੇ ਕਰੀਬ ਗੁਰਬਾਣੀ ਦੇ ਸ਼ਬਦ ਰਿਕਾਰਡ ਕਰਵਾ ਕੇ ਭਗਤੀ ਸੰਗੀਤ ਕਲਾ ਦੇ ਖੇਤਰ ਦੇ ਵਿੱਚ ਇੱਕ ਮੀਲ ਪੱਥਰ ਸਥਾਪਿਤ ਕੀਤਾ ਹੈ। ਇਸੇ ਕਰਕੇ ਉਹਨਾਂ ਦਾ ਨਾਮ ਸ਼੍ਰੋਮਣੀ ਕੀਰਤਨੀ ਜਥਿਆਂ ਦੇ ਵਿੱਚ ਸ਼ੁਮਾਰ ਹੁੰਦਾ ਹੈ। ਜਿਵੇਂ ਕਿਹਾ ਜਾਂਦਾ ਹੈ ਕਿ ਸੰਗੀਤ ਰੂਹ ਦੀ ਖੁਰਾਕ ਹੁੰਦਾ ਹੈ, ਔਰ ਜੇਕਰ ਭਗਤੀ ਸੰਗੀਤ ਦੀ ਗੱਲ ਕਰੀਏ ਤਾਂ ਮੱਧ ਯੁੱਗ ਵਿੱਚ ਹੋਏ ਲਗਭਗ ਸਾਰੇ ਹੀ ਸੰਤਾਂ, ਮਹਾਂਪੁਰਸ਼ਾਂ, ਗੁਰੂਆਂ ਨੇ ਆਪਣੀ ਬਾਣੀ ਨੂੰ ਸੰਗੀਤਬੱਧ ਕੀਤਾ ਔਰ ਉਹਨਾਂ ਨੇ ਗਾ ਕੇ ਆਪਣੇ ਹਿਰਦੇ ਦੀਆਂ ਭਾਵਨਾਵਾਂ ਨੂੰ ਉਸ ਅਕਾਲ ਪੁਰਖ ਅੱਗੇ ਸਮਰਪਿਤ ਕੀਤਾ। ਔਰ ਸਿੱਖ ਜਗਤ ਵਿੱਚ ਗੁਰਬਾਣੀ ਦੇ ਸੰਗੀਤਮਈ ਉਚਾਰਨ ਨੂੰ ਕੀਰਤਨ ਦਾ ਨਾਂ ਦਿੱਤਾ ਗਿਆ ਹੈ। ਉਸ ਅਕਾਲ ਪੁਰਖ ਦੀ ਸਾਧਨਾ ਵਿੱਚ ਕੀਰਤਨ ਦਾ ਓਨਾ ਹੀ ਮਹੱਤਵ ਹੈ ਜਿੰਨਾ ਸਾਡੇ ਸਰੀਰ ਦੇ ਵਿੱਚ ਰੀੜ੍ਹ ਦੀ ਹੱਡੀ ਦਾ ਹੁੰਦਾ ਹੈ। ਗੁਰੂ ਘਰ ਵਿੱਚ ਕੀਰਤਨ ਕਰਨ ਦੀ ਜਿਹੜੀ ਪਰੰਪਰਾ ਹੈ, ਇਹ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਤੋਂ ਚੱਲਦੀ ਆ ਰਹੀ ਹੈ। ਉਹਨਾਂ ਦੇ ਪਰਮ ਪਿਆਰੇ ਸੇਵਕ ਬਾਲੇ ਤੇ ਮਰਦਾਨੇ ਨੇ ਇਹ ਕੀਰਤਨ ਕਰਨ ਦੀ ਜਿਹੜੀ ਪਰੰਪਰਾ ਹੈ, ਪ੍ਰਥਾ ਹੈ, ਇਸ ਦਾ ਆਗਾਜ਼ ਕੀਤਾ ਸੀ। ਵਰਤਮਾਨ ਸਮੇਂ ਵਿੱਚ ਕੀਰਤਨ ਦੀ ਪਰੰਪਰਾ ਨੂੰ ਅੱਗੇ ਤੋਰਨ ਤੇ ਨਿਖਾਰਨ ਦੇ ਵਿੱਚ ਅਨੇਕਾਂ ਕੀਰਤਨੀ ਜਥਿਆਂ ਦੇ ਨਾਂ ਗਿਣੇ ਜਾ ਸਕਦੇ ਹਨ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਇਲਾਹੀ ਕੀਰਤਨ ਕਰਦੇ ਹੋਏ ਮਨੁੱਖਤਾ ਨੂੰ ਰੂਹਾਨੀ ਸੰਗੀਤ ਦੀਆਂ ਤਰੰਗਾਂ ਦੇ ਨਾਲ ਜੋੜਿਆ।
ਉਹ ਸਾਰੇ ਹੀ ਲੋਕ ਮਨਾਂ ਵਿੱਚ ਸਤਿਕਾਰ ਦੇ ਪਾਤਰ ਹਨ। ਔਰ ਕੀਰਤਨ ਦੇ ਇਸ ਪ੍ਰਵਾਹ ਵਿੱਚ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦਾ ਨਾਮ ਸ਼੍ਰੋਮਣੀ ਕੀਰਤਨੀ ਜਥਿਆਂ ਵਿੱਚ ਸ਼ੁਮਾਰ ਹੁੰਦਾ ਹੈ। ਭਾਈ ਸਾਹਿਬ ਦੀ ਇਹ ਵੀ ਪ੍ਰਾਪਤੀ ਹੈ ਕਿ ਉਹਨਾਂ ਨੇ ਰੂਹਾਨੀ ਗੂੜ੍ਹ ਗਿਆਨ ਵਾਲੀ ਗੁਰੂ ਸਾਹਿਬਾਨਾਂ ਵੱਲੋਂ ਰਚੀ ਗਈ ਬਾਣੀ ਨੂੰ ਇੰਨੀ ਸਰਲਤਾ, ਸਹਿਜਤਾ ਤੇ ਲੈਅ ਦੇ ਵਿੱਚ ਗਾ ਕੇ ਆਪਣਾ ਕੀਰਤੀਮਾਨ ਸਥਾਪਿਤ ਕੀਤਾ ਹੈ। ਉਹਨਾਂ ਵੱਲੋਂ ਗਾਏ ਪ੍ਰਸਿੱਧ ਸ਼ਬਦ ਹਨ: ਤਾਤੀ ਵਾਓ ਨਾ ਲਾਗਈ, ਕਾਗਾ ਕਰੰਗਟ ਡੋਲਿਆ, ਗੱਲੀਂ ਜੋਗ ਨਾ ਹੋਈ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਧੰਨ ਧੰਨ ਰਾਮਦਾਸ ਗੁਰ। ਬਾਣੀ ਦੇ ਅਨੇਕਾਂ ਸ਼ਬਦਾਂ ਨੂੰ ਭਾਈ ਸਾਹਿਬ ਨੇ ਸੰਗੀਤਬੱਧ ਕਰਦੇ ਹੋਏ ਇੰਨੀ ਮਧੁਰਤਾ ਨਾਲ ਗਾਇਆ ਕਿ ਇਹ ਸ਼ਬਦ ਜਨ ਸਧਾਰਨ ਦੀ ਜ਼ੁਬਾਨ ਤੇ ਆਪ ਮੁਹਾਰੇ ਚੜ੍ਹ ਗਏ ਹਨ।